ਅਸੀਂ ਬੱਚੇ ਨੂੰ ਕਹਿੰਦੇ ਹਾਂ ਕਿ ਚੁਗਲੀ ਨਹੀਂ ਕਰਨੀ, ਟਾਈਮ 'ਤੇ ਆਉਣਾ, ਆਹ ਕਰਨਾ। ਸਭ ਤੋਂ ਵੱਧ ਅਸੀਂ ਬੱਚਿਆਂ ਸਾਹਮਣੇ ਚੁਗਲੀਆਂ ਕਰਦੇ ਹਾਂ। ਤੁਸੀਂ ਬੱਚਿਆਂ ਦੇ ਚਾਚੇ ਤਾਏ ਨੂੰ ਕੁੱਤੇ ਦਾ ਵੱਢਿਆ, ਸਾਰਾ ਕੁਛ ਐਂ ਕਹਿ ਰਹੇ ਹੋ, ਫੁੱਫੜ ਦੀ ਨਿੰਦਿਆ ਕਰ ਰਹੇ ਹੋ, ਹੈ ਨਾ। ਈਵਨ ਕਈ ਵਾਰੀ ਉਹਨਾਂ ਦੇ ਨਾਨਾ ਨਾਨੀ ਦੀ, ਦਾਦਾ ਦਾਦੀ ਦੀ, ਹੈ ਨਾ। ਉਹ ਤੁਹਾਡੀ ਦਾਦੀ ਨੇ ਤੁਹਾਨੂੰ ਕੁਛ ਨਹੀਂ ਦੇਣਾ ਓਏ, ਬਹੁਤ ਕੰਜੂਸ ਹੈ। ਤੇ ਜਦੋਂ ਤੁਸੀਂ ਉਹਨੇ ਦਾਦੀ ਦੇ ਪੈਰੀਂ ਹੱਥ ਲਾ, ਹੈ ਨਾ, ਤੇ ਮੰਮੀ ਮੈਂ ਤੇਰੀ ਝੋਲੀ 'ਚ ਪਿਆ, ਮਾਂ ਵਰਗੀ ਮਾਂ ਹੁੰਦੀ ਆ, ਮਾਂ ਹੋਏ ਦੁਨੀਆ ਵਾਲਿਓ। ਜਵਾਕ ਤੁਹਾਡੇ ਘਰੇ ਨਹੀਂ ਲੁੱਕ ਦਿੰਦਾ ਵੀ ਕਿੱਧਰ ਗੱਲ ਕਿੱਧਰ ਗਈ। ਤੁਸੀਂ ਕਹਿੰਦੇ ਭੂਆ ਕੋਲੇ ਰਾਤ ਰਹਿ ਕੇ ਆ, ਮਾਮੇ ਕੋਲੇ ਰਾਤ ਰਹਿ ਕੇ ਆ। ਕਹਿੰਦਾ ਯਾਰ ਕੈਸੇ ਬੰਦੇ ਆ, ਪੰਜ ਦਿਨ ਪਹਿਲਾਂ ਤਾਂ ਮਾਮੇ ਦੀਆਂ ਚੁਗਲੀਆਂ ਬਹੁਤ ਕਰਦੇ ਸੀ, ਇਹ ਤਾਂ ਕਹਿੰਦੇ ਸੀ ਵੀ ਇਹ ਤਾਂ ਮੇਰੀ ਮਾਂ ਤਾਂ ਕਹਿੰਦੀ ਸੀ ਮੇਰਾ ਭਰਾ ਤਾਂ ਵੱਡੀ ਉਂਗਲੀ ਤੇ ਨਹੀਂ ਮੂਤਦਾ, ਤੇ ਹੁਣ ਇਹ ਕਹਿੰਦੀ ਆ ਵੀ ਤੇਰੇ ਮਾਮੇ ਵਰਗਾ ਕੋਈ ਹੈ ਹੀ ਨਹੀਂ। ਵੀ ਸਾਡੇ ਮਾਪੇ ਨੇ ਜਿਹੜੇ ਉਹ ਡਬਲ ਸਟੈਂਡਰਡ ਨੇ, ਇਸ ਲਈ ਮੈਕਸੀਮਮ ਬੱਚੇ ਤੁਹਾਡੀ ਗੱਲ ਇਗਨੋਰ ਕਰਨ ਲੱਗ ਜਾਂਦੇ ਨੇ, ਗੱਲ ਮੰਨਦੇ ਨਹੀਂ।
ਨਫ਼ਰਤ ਅਸੀਂ ਪਾਉਣੇ ਮਨ।
ਹਾਂ, ਉਹਨੇ ਉਹਨਾਂ ਨੂੰ ਪਤਾ ਹੈ ਕਿ ਵੀ ਜਿਹੜੀ ਇਹ ਗੱਲ ਕਹਿ ਰਿਹਾ ਕੋਈ ਬੜੀ ਅਸਰਦਾਰ ਨਹੀਂ, ਇਹ ਬੰਦਾ ਆਪਣੀਆਂ ਗੱਲਾਂ ਤੇ ਆਪ ਹੀ ਨਹੀਂ ਖੜਾ।
ਹਾਂ, ਉਹ ਪ੍ਰੈਕਟੀਕਲ ਵੇਖ ਲੈਂਦੇ।
ਉਹ ਪ੍ਰੈਕਟੀਕਲ ਦੇਖਿਆ ਹੋਇਆ, ਤੁਸੀਂ ਸਾਹਮਣੇ ਸ਼ਰੇਆਮ ਬਣੇ ਹੋਏ ਹੋ। ਹੁਕਮੀ ਗੱਲ ਕਹਿੰਦੇ ਆ ਕਿ ਬੱਚਿਆਂ ਸਾਹਮਣੇ ਸ਼ਰਾਬ ਚੱਕੋਗੇ ਸ਼ਰਾਬ ਚੱਕਣਗੇ, ਕਿਤਾਬ ਚੱਕੋਗੇ ਕਿਤਾਬ ਚੱਕਣਗੇ।
ਹਾਂ, ਮੇਰੇ ਵਰਗਾ ਰੀਲਾਂ ਵੇਖ ਰਿਹਾ ਹੁੰਦਾ ਤੇ ਨਿਆਣਿਆਂ ਨੂੰ ਕਹਿੰਦਾ ਫੋਨ ਨਹੀਂ ਵੇਖਣਾ।
ਹਾਂ, ਕਿਉਂ ਨਹੀਂ ਦੇਖੂਗਾ?
ਤੁਸੀਂ ਕਿਹਾ ਕਿ ਨਿੱਕੇ ਹੁੰਦੇ ਨਿਆਣੇ ਕੋਲ ਬੈਠੇ ਸਾਨੂੰ ਆਬਜ਼ਰਵ ਕਰਦੇ ਆ। ਕਈ ਵਾਰ ਅਸੀਂ ਆਪਣੇ ਸਗੇ ਸੰਬੰਧੀਆਂ ਦੀ ਚੁਗਲੀ ਕਰਦੇ ਆ, ਉਹਨਾਂ ਦੀ ਆਲੋਚਨਾ ਕਰਦੇ ਆ, ਤੇ ਉਹੀ ਸਗੇ ਸੰਬੰਧੀ ਜਦੋਂ ਦਸਾਂ ਦਿਨਾਂ ਬਾਅਦ ਸਾਡੇ ਘਰੇ ਆਉਂਦੇ ਆ, ਅਸੀਂ ਬੜੀਆਂ ਮਿੱਠੀਆਂ ਮਾਰਦੇ ਆ ਤੇ ਚੰਗੇ ਪਕਵਾਨ ਬਣਾ ਕੇ ਖਵਾਉਣੇ ਆ, ਤੇ ਨਿਆਣੇ ਸੋਚਦੇ ਆ ਕਿ ਯਾਰ ਸਾਡੇ ਪੇਰੈਂਟਸ ਕਿੰਨੇ ਡੁਪਲੀਕੇਟ ਆ।
ਬਿਲਕੁਲ।
ਮੈਂ ਚਾਹਣਾ ਕਿ ਉਹ ਗੱਲ ਤੁਸੀਂ ਤਫਸੀਲ ਕਰੋ ਕਿ ਉਹ ਪੇਰੈਂਟਿੰਗ ਦੇ ਵਿੱਚ ਬਦਲਾਅ ਕਿਵੇਂ ਕੀਤੇ ਜਾਣ।
ਦੇਖੋ, ਅਸੀਂ ਬੱਚਿਆਂ ਨੂੰ ਨਾ ਜੋ ਉਲਾਂਭੇ ਦਿੰਦੇ ਹਾਂ ਔਰ ਵੱਡੇ ਹੋਏ ਨੂੰ ਕਹਿੰਦੇ ਹਾਂ ਤੂੰ ਆਹ ਨਹੀਂ ਕੀਤਾ, ਤੂੰ ਐਂ ਨਹੀਂ ਕਰਦਾ, ਤੂੰ ਐਂ ਨਹੀਂ ਹੋਇਆ, ਤੇਰੀ ਆਹ ਗੱਲ ਮਾੜੀ ਹੈ, ਤੂੰ ਇਹ ਆਦਤ ਛੱਡ ਦੇ, ਤੈਨੂੰ ਇਉਂ ਨਹੀਂ ਕਰਨਾ ਚਾਹੀਦਾ, ਉਹਦੇ ਵਿੱਚ ਨਾਈਨਟੀ ਫਾਈਵ ਪਰਸੈਂਟ ਤੋਂ ਉੱਤੇ ਹਿੱਸਾ ਸਾਡਾ ਹੁੰਦਾ ਵਿੱਚ, ਅਸੀਂ ਉਹਦੇ ਵਿੱਚ ਪਾਇਆ ਹੁੰਦਾ, ਕਿਉਂਕਿ ਉਹ ਸਾਡੇ ਬੂਟੇ ਨੇ, ਅਸੀਂ ਉਹਨਾਂ ਦੀ ਕਿਵੇਂ ਟੇਕ ਕੇਅਰ ਕੀਤੀ ਹੈ, ਕੀ ਖਾਦ ਖੁਰਾਕ ਪਾਈ ਆ, ਉਹਨੇ ਉਹੋ ਜਿਹਾ ਹੀ ਬਣਨਾ। ਅਕਸਰ ਸਾਡੇ ਘਰਾਂ ਦੇ ਵਿੱਚ ਅਸੀਂ ਮੀਆਂ ਬੀਵੀ ਜੇ ਲੜਦੇ ਹਾਂ, ਬੱਚੇ ਨੂੰ ਤਾਂ ਅਸੀਂ ਭਾਸ਼ਣ ਦੇ ਰਹੇ ਹਾਂ ਕਿ ਤੁਸੀਂ ਭੈਣ ਭਾਈ ਆਪਸ 'ਚ ਝਗੜਾ ਨਾ ਕਰਿਆ ਕਰੋ, ਅਤੇ ਅਸੀਂ ਸੀਨ ਕੀ ਕ੍ਰੀਏਟ ਕੀਤਾ ਹੋਇਆ, ਹਸਬੈਂਡ ਵਾਈਫ ਲੜ ਰਹੇ ਆ, ਇੱਕ ਦੂਜੇ ਨੂੰ ਉਲਾਂਭੇ ਦੇ ਰਹੇ ਹਾਂ। ਅਸੀਂ ਬੱਚੇ ਨੂੰ ਕਹਿੰਦੇ ਹਾਂ ਕਿ ਚੁਗਲੀ ਨਹੀਂ ਕਰਨੀ, ਟਾਈਮ 'ਤੇ ਆਉਣਾ, ਆਹ ਕਰਨਾ। ਸਭ ਤੋਂ ਵੱਧ ਅਸੀਂ ਬੱਚਿਆਂ ਸਾਹਮਣੇ ਚੁਗਲੀਆਂ ਕਰਦੇ ਹਾਂ। ਤੇਰੀ ਭੂਆ ਨੇ ਬਹੁਤ ਇਹਦੀ ਐਂ ਕਰਕੇ ਐਂ ਦੇ ਲਾ ਵੀ ਹੁਣ ਪ- ਬੱਚਿਆਂ ਨੂੰ ਪਤਾ ਹੈ ਭੂਆ ਤੁਸੀਂ ਗੱਲ ਕਰਦੇ ਆ, ਸਾਡੇ ਵਾਲੀ ਵੱਡੀ ਨੇ ਤਾਂ ਐਂ ਕੀਤਾ, ਨਹੀਂ ਨਹੀਂ ਉਹ ਵੱਡੀ ਦਾ ਦਿਮਾਗ ਨਹੀਂ ਸੁਧਰ ਸਕਦਾ, ਤਾਂ ਤੇ ਸਾਡੇ ਵਾਲਾ ਛੋਟਾ ਉਹ ਤਾਂ ਕੁੱਤੇ ਦਾ ਵੱਢਿਆ। ਤੁਸੀਂ ਬੱਚਿਆਂ ਦੇ ਚਾਚੇ ਤਾਏ ਨੂੰ ਕੁੱਤੇ ਦਾ ਵੱਢਿਆ ਸਾਰਾ ਕੁਛ ਐਂ ਕਹਿ ਰਹੇ ਹੋ, ਫੁੱਫੜ ਦੀ ਨਿੰਦਿਆ ਕਰ ਰਹੇ ਹੋ, ਹੈ ਨਾ। ਈਵਨ ਕਈ ਵਾਰੀ ਉਹਨਾਂ ਦੇ ਨਾਨਾ ਨਾਨੀ ਦੀ, ਦਾਦਾ ਦਾਦੀ ਦੀ, ਹੈ ਨਾ, ਉਹ ਤੁਹਾਡੀ ਦਾਦੀ ਨੇ ਤੁਹਾਨੂੰ ਕੁਛ ਨਹੀਂ ਦੇਣਾ ਓਏ, ਬਹੁਤ ਕੰਜੂਸ ਹੈ, ਉਹ ਨਹੀਂ ਤੁਹਾਨੂੰ ਦੇ ਕੇ ਜਾਊਗੀ ਕੁਛ, ਇਹ ਤਾਂ ਆਪਣੇ ਆਪ ਹੀ ਕਰ ਲਿਓ ਜੋ ਕੁਛ ਹੋਣਾ, ਹੈ ਨਾ। ਦਾਦੀ ਤੋਂ ਨਾ ਬਾਹਲਾ ਤੁਸੀਂ ਅ- ਅ- ਉਹ ਰੱਖਿਆ ਕਰੋ, ਐਕਸਪੈਕਟ ਕਰਿਆ ਕਰੋ। ਅਤੇ ਜਦੋਂ ਤੁਸੀਂ ਉਹਨੇ ਦਾਦੀ ਦੇ ਪੈਰੀਂ ਹੱਥ ਲਾ, ਹੈ ਨਾ, ਤੇ ਮੰਮੀ ਮੈਂ ਤੇਰੀ ਝੋਲੀ 'ਚ ਪਿਆ, ਮਾਂ ਵਰਗੀ ਮਾਂ ਹੁੰਦੀ ਆ, ਮਾਂ ਹੋਈ ਦੁਨੀਆ ਵਾਲਿਓ, ਜਵਾਕ ਤੁਹਾਡੇ ਕੋਲ ਨਹੀਂ ਲੁੱਕ ਦਿੰਦਾ ਵੀ ਕਿੱਧਰ ਗੱਲ ਕਿੱਧਰ ਗਈ। ਤੁਸੀਂ ਕਹਿੰਦੇ ਭੂਆ ਕੋਲੇ ਰਾਤ ਰਹਿ ਕੇ ਆ, ਮਾਮੇ ਕੋਲੇ ਰਾਤ ਰਹਿ ਕੇ ਆ, ਕਹਿੰਦਾ ਯਾਰ ਕੈਸੇ ਬੰਦੇ ਆ, ਪੰਜ ਦਿਨ ਪਹਿਲਾਂ ਤਾਂ ਮਾਮੇ ਦੀਆਂ ਚੁਗਲੀਆਂ ਬਹੁਤ ਕਰਦੇ ਸੀ, ਇਹ ਤਾਂ ਕਹਿੰਦੇ ਸੀ ਵੀ ਇਹ ਤਾਂ ਮੇਰੀ ਮਾਂ ਤਾਂ ਕਹਿੰਦੀ ਸੀ ਮੇਰਾ ਭਰਾ ਤਾਂ ਵੱਡੀ ਉਂਗਲੀ ਤੇ ਨਹੀਂ ਮੂਤਦਾ, ਤੇ ਹੁਣ ਇਹ ਕਹਿੰਦੀ ਆ ਵੀ ਤੇਰੇ ਮਾਮੇ ਵਰਗਾ ਕੋਈ ਹੈ ਹੀ ਨਹੀਂ। ਇੱਕ ਤਾਂ ਤੁਹਾਨੂੰ ਉਹ ਕਹਿਣਗੇ ਵੀ ਸਾਡੇ ਮਾਪੇ ਨੇ ਜਿਹੜੇ ਉਹ ਡਬਲ ਸਟੈਂਡਰਡ ਨੇ, ਇਸ ਲਈ ਮੈਕਸੀਮਮ ਬੱਚੇ ਤੁਹਾਡੀ ਗੱਲ ਇਗਨੋਰ ਕਰਨ ਲੱਗ ਜਾਂਦੇ ਨੇ, ਗੱਲ ਮੰਨਦੇ ਨਹੀਂ।
ਨਫ਼ਰਤ ਅਸੀਂ ਪਾਉਣੇ ਮਨ।
ਹਾਂ, ਉਹਨੇ ਉਹਨਾਂ ਨੂੰ ਪਤਾ ਹੈ ਕਿ ਵੀ ਜਿਹੜੀ ਇਹ ਗੱਲ ਕਹਿ ਰਿਹਾ ਕੋਈ ਬੜੀ ਅਸਰਦਾਰ ਨਹੀਂ, ਇਹ ਬੰਦਾ ਆਪਣੀਆਂ ਗੱਲਾਂ ਤੇ ਆਪ ਹੀ ਨਹੀਂ ਖੜਾ।
ਹਾਂ, ਉਹ ਪ੍ਰੈਕਟੀਕਲ ਵੇਖ ਲੈਂਦੇ,
ਉਹ ਪ੍ਰੈਕਟੀਕਲ ਦੇਖਿਆ ਹੋਇਆ, ਤੁਸੀਂ ਸਾਹਮਣੇ ਸ਼ਰੇਆਮ ਬਣੇ ਹੋਏ ਹੋ,
ਕਹਿ ਨਹੀਂ ਪਾਉਂਦੇ, ਪਰ ਉਹਨਾਂ ਦੇ ਮਨ ਦੇ ਅੰਦਰ ਆਪਣੇ ਬਾਪ ਦਾ, ਮਾਂ ਦਾ ਕਿਰਦਾਰ ਪਤਾ ਹੁੰਦਾ।
ਪਤਾ ਹੁੰਦਾ। ਇਸ ਲਈ ਆਪਾਂ ਮਾਸਟਰੀ ਵਿੱਚ ਥੋੜ੍ਹੀ ਜਿਹੀ ਲੁਕਵੀਂ ਗੱਲ ਕਹਿੰਦੇ ਆ ਕਿ ਬੱਚਿਆਂ ਸਾਹਮਣੇ ਸ਼ਰਾਬ ਚੱਕੋਗੇ ਸ਼ਰਾਬ ਚੱਕਣਗੇ, ਕਿਤਾਬ ਚੱਕੋਗੇ ਕਿਤਾਬ ਚੱਕਣਗੇ।
ਹਾਂ, ਮੇਰੇ ਵਰਗਾ ਰੀਲਾਂ ਵੇਖ ਰਿਹਾ ਹੁੰਦਾ ਤੇ ਨਿਆਣਿਆਂ ਨੂੰ ਕਹਿੰਦਾ ਫੋਨ ਨਹੀਂ ਵੇਖਣਾ।
ਹਾਂ, ਕਿਉਂ ਨਹੀਂ ਦੇਖੂਗਾ? ਇੰਟਰੋਡਿਊਸ ਕਿਹਨੇ ਕਰਾਇਆ? ਤੁਸੀਂ ਕਿਸੇ ਲੈਪਟਾਪ 'ਤੇ ਕੰਮ ਲੱਗੇ ਹੋ ਜਾਂ ਤੁਸੀਂ ਫਿਲਮ ਦੇਖ ਰਹੇ ਹੋ, ਬੱਚਾ ਤੁਹਾਨੂੰ ਬਾਰ-ਬਾਰ ਕਹਿ ਰਿਹਾ ਐਂ ਕਰਕੇ ਐਂ, ਤੁਸੀਂ ਕੱਢਿਆ ਮੋਬਾਈਲ, ਤੁਹਾਨੂੰ ਕਿਹਾ ਆਹ ਗੇਮ ਖੇਡੋ ਓਏ, ਇਹ ਤੇ ਐਂ ਦੇਖ, ਇੰਟਰੋਡਿਊਸ ਤੁਸੀਂ ਕਰਾਤੀ, ਪੰਜ ਸਾਲਾਂ ਬਾਅਦ ਤੁਸੀਂ ਕਹਿੰਦੇ ਹੋ ਗੇਮ ਨਾ ਖੇਡ।
ਆ ਤੁਸੀਂ ਕਿਤਾਬ ਪੜ੍ਹ ਲਓ, ਕਿਤਾਬ ਪੜ੍ਹ ਲਓ।
ਕੀਤਾ ਤਾਂ ਤੁਸੀਂ ਹੈ ਨਾ, ਜਾਗ ਤਾਂ ਤੁਸੀਂ ਲਾਇਆ। ਸੋ ਜਿਹੜੀ ਮੈਂ ਕਹਿੰਦਾ ਸੀ ਨਾ ਪੇਰੈਂਟਿੰਗ 'ਤੇ ਫਿਲਮ ਬਣਨੀ ਚਾਹੀਦੀ ਹੈ, ਬੜੀਆਂ ਬਰੀਕ ਬਰੀਕ ਗੱਲਾਂ ਨੇ ਜਿਹੜੀਆਂ ਤੁਸੀਂ ਗੱਲਾਂ ਕਹਿ ਸਕਦੇ ਹੋ।
ਬਿਲਕੁਲ ਠੀਕ ਹੈ।